ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਜਿਸ ਘੜੀ ਦੇ ਵਿੱਚ ਅਸੀਂ ਬੈਠੇ ਹਾਂ, ਪੰਜਾਬ ਵਾਸਤੇ ਇਹ ਬੜੀ ਸੰਕਟ ਦੀ ਘੜੀ ਹੈ। ਤੁਸੀਂ ਸਾਰੇ ਇਸ ਘੜੀ ਤੋਂ ਭਲੀ ਭਾਂਤੀ ਜਾਰੂ ਜਾਣੂਗੇ। ਪੰਜਾਬ ਦੇ ਲਗਭਗ ਸੱਤ ਅੱਠ ਜ਼ਿਲ੍ਹੇ ਜਿਹੜੇ ਆ, ਉਹ ਹੜ੍ਹਾਂ ਦੀ ਜਿਹੜੀ ਆ ਭਾਰੀ ਮਾਰ ਦੇ ਹੇਠ ਆਏ ਹੋਏ ਨੇ, ਔਰ ਉਹਨਾਂ ਵਿੱਚੋਂ ਵੀ ਸਭ ਤੋਂ ਜਿਹੜੀ ਵੱਧ ਮਾਰ ਜਿਹੜੀ ਪਈ ਆ, ਉਹ ਅੰਮ੍ਰਿਤਸਰ ਜ਼ਿਲ੍ਹੇ ਦੇ ਇਸ ਅਜਨਾਲਾ ਤਹਿਸੀਲ ਨੂੰ ਜਿਹੜੀ ਆ ਉਹ ਝੱਲਣੀ ਪਈ। ਔਰ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਵਾਰ ਫਿਰ ਜੋ ਉੱਨੀ ਸੌ ਅਠਾਸੀ ਦੇ ਵਿੱਚ ਇਸ ਪਾਸੇ ਜਿਹੜੇ ਵੱਡੀ ਤਬਾਹੀ ਹੋਈ ਸੀਗੀ, ਉਹਦੀਆਂ ਯਾਦਾਂ ਜਿਹੜੀਆਂ ਨੇ ਫਿਰ ਤਾਜ਼ਾ ਹੋਈਆਂ। ਔਰ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਇਹ ਵਾਲੀ ਤਬਾਹੀ ਜਿਹੜੀ ਆ ਅਠਾਸੀ ਨਾਲੋਂ ਵੀ ਭਾਰੀ, ਜ਼ਿਆਦਾ ਹੈ, ਭਾਰੀ।
ਜ਼ਿਆਦਾ ਵੱਧ।
ਸੋ ਅੱਜ ਅਸੀਂ ਹੜ੍ਹਾਂ ਦੇ ਸਾਰੇ ਦੇ ਸੰਬੰਧਿਤ ਸਾਰੀ ਵਿਚਾਰ ਚਰਚਾ ਕਰਨ ਵਾਸਤੇ ਇਕੱਠੇ ਹੋਏ ਹਾਂ। ਬਹੁਤ ਸਾਰੇ ਪਹਿਲੂ ਨੇ ਇਹਦੇ ਅੱਗੇ। ਹੜ੍ਹ ਪੀੜਤਾਂ ਵਾਸਤੇ ਫੌਰੀ ਮਦਦ ਦਾ ਜਿਹੜਾ ਆ ਰਾਹਤ ਦਾ ਪ੍ਰਬੰਧ ਕਰਨਾ, ਆਉਣ ਵਾਲੇ ਦਿਨਾਂ 'ਚ ਉਹਨਾਂ ਨੂੰ ਜੋ ਮੁਸ਼ਕਲਾਂ ਆਉਣੀਆਂ ਨੇ ਉਹਨਾਂ ਨਾਲ ਕਿੱਦਾਂ ਨਜਿੱਠਣਾ ਆ। ਇਹ ਤੋਂ ਇਲਾਵਾ ਸਰਕਾਰ ਦੇ ਖਿਲਾਫ ਇਹਦਾ ਮੁਆਵਜ਼ਾ ਲੈਣ ਵਾਸਤੇ ਜਿਹੜੀ ਐਜੀਟੇਸ਼ਨ ਹੋਣੀ ਆ, ਉਹ ਵੀ ਵਿਚਾਰਨ ਵਾਲਾ ਮਾਮਲਾ ਆ।
ਅੱਜ ਮੀਟਿੰਗ ਜਿਹੜੀ ਹੈ ਜੀ, ਕਿਹੜੀ ਕਿਹੜੀ ਜਥੇਬੰਦੀ ਦੇ ਵਿੱਚ ਸੀਗੀ?
ਆ- ਮੈਂ ਜਤਿੰਦਰ ਸਿੰਘ ਛੀਨਾ, ਸੂਬਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ। ਅੱਜ ਦੀ ਮੀਟਿੰਗ ਕਿਰਤੀ ਕਿਸਾਨ ਯੂਨੀਅਨ, ਡੈਮੋਕ੍ਰੈਟਿਕ ਮੁਲਾਜ਼ਮ ਫੈਡਰੇਸ਼ਨ ਤੇ ਡੈਮੋਕ੍ਰੈਟਿਕ ਟੀਚਰ ਫਰੰਟ ਤੇ ਪੇਂਡੂ ਮਜ਼ਦੂਰ ਯੂਨੀਅਨ ਦੀ ਸਾਂਝੀ ਮੀਟਿੰਗ ਜਿਹੜੀ ਆ, ਉਹ ਅ, ਗੁਰਦੁਆਰਾ ਕਾਲਿਆਂ ਵਾਲਾ ਖੂਹ ਵਿਖੇ ਜਿਹੜੀ ਅ, ਅਜਨਾਲਾ ਵਿਖੇ ਅਠਾਰਾਂ ਸੌ ਸਤਵੰਜਾ ਦੇ ਜਿਹੜੇ ਗਦਰ ਦੇ ਸ਼ਹੀਦ ਨੇ, ਉਹਨਾਂ ਦੀ ਯਾਦ 'ਚ ਬਣੇ ਗੁਰਦੁਆਰਾ ਵਿਖੇ ਹੋਈ ਆ। ਅੱਜ ਦੀ ਮੀਟਿੰਗ ਦਾ ਏਜੰਡਾ ਇਹ ਆ ਕਿ ਜੋ ਇਹ ਹੜ੍ਹਾਂ ਦੀ ਬਰਬਾਦੀ ਹੋਈ ਹੈ, ਇਸ ਬਰਬਾਦੀ ਦੇ ਪਹਿਲੇ ਚਰਨ 'ਚ ਲੋਕਾਂ ਦਾ ਬਹੁਤ ਵੱਡਾ ਜਿਹੜਾ ਉਹ ਨੁਕਸਾਨ ਹੋਇਆ ਔਰ ਇੱਕ ਹਮਦਰਦੀ ਦੀ ਲਹਿਰ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਲਈ ਜਿਹੜੀ ਆ ਪੂਰੇ ਦੇਸ਼ ਦੇ ਲੋਕਾਂ ਦੇ ਵਿੱਚ ਪੈਦਾ ਹੋਈ ਆ।
ਔਰ ਉਹ ਹਮਦਰਦੀ ਦੀ ਲਹਿਰ ਸੰਯੁਕਤ ਕਿਸਾਨ ਮੋਰਚੇ ਨੇ ਜਿਹੜਾ ਦਿੱਲੀ ਮੋਰਚਾ ਲਾਇਆ ਸੀਗਾ, ਉਸ ਮੋਰਚੇ ਨੇ ਜੋ ਦੇਸ਼ ਦੇ ਕਿਸਾਨਾਂ ਨੂੰ ਨੇੜੇ ਲਿਆਂਦਾ, ਦੇਸ਼ ਦੇ ਮਜ਼ਦੂਰਾਂ ਨੂੰ ਨੇੜੇ ਲਿਆਂਦਾ, ਪੰਜਾਬ, ਹਰਿਆਣੇ, ਰਾਜਸਥਾਨ, ਯੂਪੀ ਨੂੰ ਨੇੜੇ ਲਿਆਂਦਾ, ਉਹਦੇ ਚੋਂ ਇੱਕ ਵੱਡੀ ਜਿਹੜੀ ਉਹ ਹਮਦਰਦੀ ਆ ਵੀ ਸਾਡਾ ਵੱਡਾ ਭਾਈ ਆ ਜਿਹੜਾ ਉਹ ਮੁਸੀਬਤ 'ਚ ਆ, ਤਾਂ ਪੰਜਾਬ ਦੇ ਦੂਜਿਆਂ ਜ਼ਿਲ੍ਹਿਆਂ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ ਲੋਕ ਯੂਪੀ ਤੱਕ ਜਿਹੜੇ ਆ ਉਹ ਰਾਹਤ, ਵੱਡੀ ਰਾਹਤ ਲੈ ਕੇ ਲੋਕਾਂ ਕੋਲ ਜਿਹੜੇ ਆ ਉਹ ਪਹੁੰਚੇ। ਔਰ ਉਹ ਉਹ ਇੱਕ ਜਿਹੜਾ ਮਕਾਮ ਸੀਗਾ ਇੱਕ, ਉਹ ਜਿਹੜਾ ਹੁਣ ਪਾਣੀ ਵੀ ਘਟਦਾ ਜਾ ਰਿਹਾ, ਰਾਸ਼ਨ ਵੀ ਲੋਕਾਂ ਕੋਲ ਬਹੁਤ ਜ਼ਿਆਦਾ ਪਹੁੰਚ ਚੁੱਕਾ ਹੈ ਔਰ ਪਸ਼ੂਆਂ ਦਾ ਚਾਰਾ ਜਿਹੜਾ ਉਹਦੀ ਵੀ ਭਰਪਾਈ ਜਿਹੜੀ ਜਿੰਨੀ ਕੁ ਲੋੜ ਸੀ ਇਹਨਾਂ ਦਿਨਾਂ 'ਚ ਉਹ ਹੋ ਚੁੱਕੀ ਆ। ਔਰ ਹੁਣ ਅਗਲਾ ਚਰਨ ਜਿਹੜਾ ਉਹਨਾਂ ਦਾ ਲੋਕਾਂ ਦੀਆਂ ਮੁਸ਼ਕਲਾਂ ਦਾ, ਕਿਸਾਨਾਂ ਦੀਆਂ ਦਾ, ਖਾਸ ਕਰਕੇ ਮਜ਼ਦੂਰਾਂ ਦੀਆਂ ਦਾ, ਉਹ ਸ਼ੁਰੂ ਹੋਣਾ। ਸੋ ਐਸਕੇਐਮ ਵੱਲੋਂ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਵੀ ਜਿਹੜਾ ਕਿਸਾਨਾਂ ਨੂੰ ਪੂਰੇ ਛੇ ਮਹੀਨੇ ਮੁਸ਼ਕਲ ਰਹਿਣੀ ਆ, ਚਾਰੇ ਦੀ ਮੁਸ਼ਕਲ ਛੇ ਮਹੀਨੇ ਰਹਿਣੀ ਆ ਔਰ ਕਣਕ ਬੀਜਣ ਦੀ ਮੁਸ਼ਕਲ ਰਹਿਣੀ ਆ, ਉਹਦੇ ਵਾਸਤੇ ਖਾਦ, ਡੀਜ਼ਲ, ਬੀਜ ਦੀ ਲੋੜ ਪੈਣੀ ਆ ਔਰ ਅਗਲੇ ਛੇ ਮਹੀਨਿਆਂ ਲਈ ਚਾਰਾ ਜਿਹੜਾ ਉਹਦੀ ਲੋੜ ਜਿਹੜੀ ਆ ਕਿਸਾਨਾਂ ਨੂੰ ਰਹਿਣੀ। ਸੋ ਉਹਦੇ 'ਚ ਵੱਧ ਤੋਂ ਵੱਧ ਦਖਲਅੰਦਾਜ਼ੀ ਕਰਕੇ ਇਹ ਲੋੜ ਜਿਹੜੀ ਆ ਕਿਸਾਨਾਂ ਦੀ ਪੂਰੀ ਕੀਤੀ ਜਾਵੇ। ਉਹਦੇ ਤਹਿਤ ਇੱਕ ਕੈਂਪ ਜਿਹੜਾ ਉਹ ਪ੍ਰਭਾਵਿਤ ਏਰੀਆ 'ਚ ਕੈਂਪ ਲਾਉਣ ਦਾ ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਫੈਸਲਾ ਸੀਗਾ, ਉਹ ਕੈਂਪ ਅਜਨਾਲਾ ਦੇ ਮਹਿਲ ਬਖਾਰੀ ਅੱਡੇ ਤੇ ਲੱਗ ਚੁੱਕਾ ਔਰ ਉਸ ਉਹਨੂੰ ਸਾਰੇ ਕੁਝ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਜਿਹੜੀ ਰਾਹਤ ਹੁਣ ਐਸਕੇਐਮ ਨੇ ਭੇਜਣੀ ਆ, ਕਿਸਾਨ ਜਥੇਬੰਦੀਆਂ ਨੇ ਭੇਜਣੀ ਆ, ਮਜ਼ਦੂਰ ਜਥੇਬੰਦੀਆਂ ਨੇ ਭੇਜਣੀ ਆ, ਉਸ ਰਾਹਤ ਨੂੰ ਸਹੀ ਹੱਥਾਂ ਤੱਕ ਕਿਵੇਂ ਪਹੁੰਚਾਇਆ ਜਾਵੇ, ਉਸ ਰਾਹਤ ਨੂੰ ਕਿਸ ਤਰ੍ਹਾਂ ਚੈਨਲਾਈਜ਼ ਕੀਤਾ ਜਾਵੇ, ਉਹਦਾ ਪ੍ਰਬੰਧ ਕੀਤਾ ਜਾਵੇ, ਕਿਸ ਤਰ੍ਹਾਂ ਪਿੰਡਾਂ ਦੇ ਵਿੱਚ ਜਿਹੜੇ ਲੋੜਵੰਦ ਕਿਸਾਨ, ਮਜ਼ਦੂਰ ਜਾਂ ਹੋਰ ਤਬਕੇ ਨੇ ਉਹਨਾਂ ਦੀ ਕਿੱਦਾਂ ਨਿਸ਼ਾਨਦੇਹੀ ਕੀਤੀ ਜਾਵੇ, ਉਹ ਪਲਾਨਿੰਗ ਜਿਹੜੀ ਅੱਜ ਦੀ ਮੀਟਿੰਗ ਜਿਹੜੀ ਆ ਉਹ ਸਾਰੀ ਕੀਤੀ ਗਈ ਆ। ਔਰ ਅਗਲੇ ਦਿਨਾਂ 'ਚ ਜਿਹੜਾ ਉਹ ਐਸਕੇਐਮ ਦੀ ਇੱਕ ਮੀਟਿੰਗ ਹੋਣ ਜਾ ਰਹੀ ਆ ਔਰ ਉਹ ਲੋਕ ਸਾਡੇ ਪ੍ਰਭਾਵਿਤ ਇਲਾਕਿਆਂ ਦੀ ਜਿਹੜੀਆਂ ਐਸਕੇਐਮ 'ਚ ਸ਼ਾਮਲ ਜਥੇਬੰਦੀਆਂ ਨੇ ਉਹ ਸਾਡੇ ਤਾਲਮੇਲ 'ਚ ਨੇ। ਉਹ ਸਾਨੂੰ ਇਹ ਕਹਿ ਰਹੇ ਵੀ ਜਦੋਂ ਤੁਸੀਂ ਕਹੋਗੇ ਉਦੋਂ ਅਸੀਂ ਰਾਹਤ ਸਮੱਗਰੀ ਲੈ ਕੇ ਪੂਰੇ ਪੰਜਾਬ 'ਚੋਂ, ਹਰਿਆਣੇ 'ਚੋਂ, ਰਾਜਸਥਾਨ 'ਚੋਂ ਜਿਹੜੇ ਐਸਕੇਐਮ 'ਚ ਸ਼ਾਮਲ ਜਥੇਬੰਦੀਆਂ ਨੇ ਉਹ ਲੈ ਕੇ ਇੱਧਰ ਨੂੰ ਤੁਰਨਗੇ ਆ। ਸੋ ਜੋ ਵੀ ਆਉਣ ਵਾਲੇ ਦਿਨਾਂ 'ਚ ਇਹਨਾਂ ਦੀ ਕਿਸਾਨਾਂ ਦੀਆਂ ਮੁਸ਼ਕਲਾਂ ਬਣਨੀਆਂ ਨੇ ਉਹ ਉਹਨਾਂ ਦੇ ਉੱਤੇ ਉਹਨੂੰ ਸੁਚਾਰੂ ਢੰਗ ਨਾਲ ਨਿਪਟਣ ਲਈ ਅੱਜ ਦੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜੀ ਮੀਟਿੰਗ ਆ ਉਹ ਕੀਤੀ ਗਈ ਆ। ਨਾਲ ਦੀ ਨਾਲ ਅੱਜ ਵਰਕਰਾਂ ਨੂੰ ਇਹ ਵੀ ਗੱਲ ਸਾਫ਼ ਕੀਤੀ ਗਈ ਆ ਵੀ ਅਸੀਂ ਪੂਰੇ ਦਾ ਪੂਰਾ ਜਿਹੜਾ ਨੁਕਸਾਨ ਹੋਇਆ ਉਹ ਅਸੀਂ ਨਹੀਂ ਉਹਦੀ ਭਰਪਾਈ ਕਰ ਸਕਦੇ, ਅਸੀਂ ਉਹਦੇ ਇੱਕ ਬੜੇ ਛੋਟੇ ਹਿੱਸੇ ਦੀ ਭਰਪਾਈ ਜਿਹੜੀ ਫੌਰੀ ਆ ਉਹਦੀ ਕਰ ਸਕਦੇ ਆ। ਉਹ ਸਰਕਾਰਾਂ ਨੇ ਕਰਨੀ ਆ, ਪਰ ਸਰਕਾਰਾਂ ਪੱਲਾ ਝਾੜ ਰਹੀਆਂ। ਪੰਜਾਬ ਦੀ ਸਰਕਾਰ ਇਹ ਕਹਿ ਰਹੀ ਆ ਵੀ ਡਿਸਾਸਟਰ ਮੈਨੇਜਮੈਂਟ ਦੇ ਜਿਹੜੇ ਪੈਸੇ ਵਧਾਉਣੇ ਆ ਉਹਦੇ ਲਈ ਕੇਂਦਰ ਸਰਕਾਰ ਕਾਨੂੰਨ 'ਚ ਸੋਧ ਕਰੇ। ਦੂਸਰਾ ਸੱਠ ਹਜ਼ਾਰ ਕਰੋੜ ਰੁਪਈਆ ਜਿਹੜਾ ਸਾਡਾ ਬਕਾਇਆ ਪਿਆ ਉਹ ਦੇਵੇ, ਤੇ ਫਿਰ ਅਸੀਂ ਜਿਹੜਾ ਉਹ ਮੁਆਵਜ਼ਾ ਪੰਜਾਬ ਦੇ ਲੋਕਾਂ ਨੂੰ ਪੰਜਾਹ ਹਜ਼ਾਰ ਰੁਪਈਆ ਮੁਆਵਜ਼ੇ ਦੀ ਗੱਲ ਉਹਨਾਂ ਕੀਤੀ ਜ਼ਰੂਰ ਆ, ਪਰ ਇਹਦਾ ਇਹ ਸਾਨੂੰ ਇਹ ਲੱਗਦਾ ਵੀ ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨਾਚੇ, ਉਹ ਗੱਲ ਪੰਜਾਬ ਸਰਕਾਰ ਦੀ ਆ।
ਤੇ ਇਕੱਤਰ ਹੋਏ ਕਿਸਾਨ ਯੂਨੀਅਨ ਦੇ ਵੱਖ ਵੱਖ ਜਥੇਬੰਦੀਆਂ ਦੇ ਆਗੂ ਸਾਹਿਬ ਅਤੇ ਕਿਸਾਨ ਵੀਰੋ ਔਰ ਫਤਿਹ ਦੀ ਸਾਂਝ ਫਤਿਹ ਨਾਲ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦਾ ਮੁੱਖ ਮੰਤਰੀ ਹੜ੍ਹਾਂ ਦੇ ਦੌਰੇ ਤੇ ਆਇਆ, ਨਸ਼ੇ 'ਚ ਟੁੰਨ ਹੋ ਕੇ ਪ੍ਰੈਸ ਦੇ ਸਾਹਮਣੇ ਜੋ ਉਹਦੀ ਕਾਰਕਰਦਗੀ ਆ, ਇੱਥੋਂ ਇਹ ਸਾਫ਼ ਹੁੰਦਾ ਵੀ ਪੰਜਾਬ 'ਚ ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ।
ਅੱਜ ਦੀ ਇਕੱਤਰਤਾ ਜਿਹੜੀ ਆ ਉਹ ਪੰਜਾਬ ਦੇ ਵਿੱਚ ਹੜ੍ਹ ਪੀੜਤ ਜਿਹੜੇ ਨੇ ਉਹਨਾਂ ਦੀ ਹਾਲਤ ਨੂੰ ਵੇਖਦਿਆਂ ਹੋਇਆਂ
ਪੰਜਾਬ ਸਰਕਾਰ ਕੋਈ ਫੈਸਲੇ ਲੈਣ ਦੀ ਸਥਿਤੀ 'ਚ ਨਹੀਂ, ਨਾ ਇਹਨਾਂ ਕੋਲ ਪੈਸਾ, ਨਾ ਇਹਨਾਂ ਕੋਲ ਲੀਡਰਸ਼ਿਪ ਆ।
ਅੱਜ ਇਹ ਜਥੇਬੰਦੀਆਂ ਵੱਲੋਂ ਇਕੱਤਰਤਾ ਜਿਹੜੀ ਉਹ ਬੁਲਾਈ ਗਈ ਆ।
ਸੋ ਇਹ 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 ਕੋਈ ਬਹੁਤੇ ਰਾਹਤ ਕਾਰਜ ਕਰ ਪਾਉਣ ਦੀ ਸਥਿਤੀ 'ਚ ਜਿਹੜੀ ਆ ਉਹ ਨਹੀਂ ਹੈਗੀ।
ਸੋ ਭਾਈ, ਇਹ ਜਿਹੜਾ ਹੜ੍ਹ ਆਇਆ।
ਦੂਸਰਾ, ਕੇਂਦਰ ਸਰਕਾਰ ਦਾ ਮੰਤਰੀ ਸ਼ਿਵਰਾਜ ਚੌਹਾਨ ਜੀ ਇੱਥੋਂ ਦੌਰਾ ਕਰਕੇ ਗਏ ਅਜਨਾਲੇ 'ਚੋਂ, ਉਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਉਹ ਸਿਰਫ ਗੱਲਾਂ ਹੀ ਆ। Short term, medium term, long term ਜਿਹੜੇ ਉਪਰਾਲੇ ਕੀਤੇ ਜਾਣਗੇ ਉਹਦੀ ਰਿਪੋਰਟ ਅਜੇ ਪ੍ਰਧਾਨ ਮੰਤਰੀ ਨੂੰ ਦਿੱਤੀ ਜਾਊਗੀ। ਮਤਲਬ ਦੇਣਾ ਲੈਣਾ ਉਹਨਾਂ ਵੀ ਕੱਖ ਨਹੀਂ ਗਾ, ਉਹਨਾਂ ਹੀ ਇਹ ਬਰਬਾਦੀ ਕਰਾਈ ਆ। ਡੈਮਾਂ 'ਚ ਪਾਣੀ ਜਿਹੜਾ ਛੱਡਿਆ ਗਿਆ ਉਹ ਉਹਨਾਂ ਦੀ ਅਫਸਰਸ਼ਾਹੀ ਦੇ ਗਲਤ ਫੈਸਲਿਆਂ ਕਰਕੇ ਇਹ ਬਰਬਾਦੀ ਹੋਈ ਆ। ਵੈਸੇ ਤੇ ਕੇਂਦਰ ਪੂਰੇ ਦਾ ਪੂਰਾ ਮੁਆਵਜ਼ਾ ਦੇਣ ਲਈ ਜ਼ਿੰਮੇਵਾਰ ਬਣਦਾ, ਪਰ ਉਹਨਾਂ ਦਾ ਵੀ ਪੰਜਾਬ ਮਾਰੂ ਜਿਹੜਾ ਰੁਝਾਨ ਆ ਉਹਦੇ ਚੋਂ ਇਹ ਗੱਲ ਲੱਗਦੀ ਵੀ ਦੇਣਾ ਉਹਨਾਂ ਵੀ ਕੱਖ ਨਹੀਂ ਗਾ। ਇਹਦੇ ਲਈ ਜਥੇਬੰਦੀ ਦੇ ਕਾਰਕੁਨਾਂ ਨੂੰ ਕਿਹਾ ਵੀ ਦੋਵਾਂ ਫਰੰਟਾਂ ਤੇ ਸਾਨੂੰ ਲੜਨਾ ਪੈਣਾ। ਪਹਿਲੇ ਫਰੰਟ ਤੇ ਆਪਾਂ ਆਪਣੇ ਭਰਾਵਾਂ ਦੀ ਜਿੰਨੀ ਮਦਦ ਕਰ ਸਕਦੇ ਹਾਂ ਉਹ ਕਰਨ ਵੱਲ ਵਧੀਏ, ਤੇ ਦੂਜੇ ਦੂਜੇ ਮਰਹਲੇ ਦੇ ਵਿੱਚ ਸਰਕਾਰ ਦੇ ਵਿਰੁੱਧ ਵੀ ਜਿਹੜਾ ਵੱਡਾ ਸੰਘਰਸ਼ ਕਰਕੇ ਪੂਰੇ ਦਾ ਪੂਰਾ ਜਿੰਨਾ ਨੁਕਸਾਨ ਹੋਇਆ ਉਹਦੀ ਭਰਪਾਈ ਕਰਾਉਣ ਲਈ ਜਿਹੜਾ ਵੱਡਾ ਅੰਦੋਲਨ ਜਿਹੜਾ ਉਹ ਲੜਾਂਗੇ।
ਧੰਨਵਾਦ ਜੀ।